ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon। ਬਾਈ ਅੱਜ ਫੇਰ ਆਏ ਆਪਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਕੱਲ ਯਾਰ ਨਾ ਕੰਮ ਪੈ ਗਏ ਜ਼ਰੂਰੀ ਬਾਈ ਹਨਾ, ਤੇ ਕੱਲ ਆਇਆ ਨਹੀਂ ਗਿਆਗਾ। ਤੇ ਕੱਲ ਰੇਟ ਜਿਹੜਾ 350 ਮੇਰੇ ਹਿਸਾਬ ਨਾਲ 335, 20, 25, 30, 35 ਜਿਹੜੇ ਰੇਟ ਕੱਲ ਚੱਲੇ ਆ ਬਾਈ। ਤੇ ਅੱਜ ਦੇਖਦੇ ਆ ਬਾਕੀ ਸਿਰਾ ਰੇਟ ਜਿਹੜਾ ਕਿੰਨਾ ਜਾਂਦਾ। ਪਰਸੋਂ ਰੇਟ ਬਹੁਤ ਤੇਜ਼ ਹੋ ਗਿਆ ਸੀ, ਪਰਸੋਂ ਦਾ ਰੇਟ ਬਾਈ ਜਿਹੜਾ 400 ਤੇ 70 ਰੁਪਈਏ ਵੀ ਹੋ ਗਿਆ ਸੀਗਾ। ਕੱਲ ਵੇਖ ਲਓ 100 ਰੁਪਈਏ ਸਿੱਧਾ ਡਾਊਨ। ਤੇ ਅੱਜ ਆਏ 8-9 ਨਗ ਜਿਹੜੇ ਬਾਈ ਸਾਹਮਣੇ ਤੁਸੀਂ ਵੇਖ ਲਓ ਟਰਾਲੀਆਂ, 8-9 ਟਰਾਲੀਆਂ ਆਈਆਂ। ਤੇ ਰੇਟ ਵੇਖਦੇ ਆ ਜੀ ਕੀ ਚੱਲੀ ਜਾਂਦਾ। ਤੇ ਬੋਲੀ 'ਚ ਪਏ ਆ 7 ਮਿੰਟ ਹਲੇ ਘੱਟੋ ਘੱਟ। ਇੱਧਰ ਕਣਕ ਪਈ ਆ ਸਾਹਮਣੇ ਵੇਖ ਲਓ ਇੱਧਰ, ਉਹ ਬਾਈ ਹਰੇ ਚਾਰੇ ਦੀ ਲਿਆਂਦੀ ਮੈਨੂੰ ਲੱਗਦਾ ਹਾਂ ਟਰਾਲੀ। ਬਾਈ ਨੂੰ ਪਤਾ ਨਹੀਂ ਹੋਣਾ ਟਾਈਮ ਦਾ। ਵੈਸੇ ਬਾਈ ਹਰੇ ਦੀ ਬੋਲੀ ਜਿਹੜੀ 11 ਕੁ ਵਜੇ ਹੁੰਦੀ ਆ, ਤੇ ਜਿਹੜੀ ਤੂੜੀ ਦੀ ਬੋਲੀ ਉਹ ਤੁਹਾਨੂੰ ਪਤਾ ਹੀ ਆ ਵੀ ਸਵੇਰੇ 7 ਵਜੇ ਜਿਹੜੀ ਬੋਲੀ ਹੁੰਦੀ ਆ ਜੀ ਮੰਡੀ ਦੇ ਵਿੱਚ। ਨਗ ਬਾਈ 10 ਆਏ ਆ ਘੱਟੋ ਘੱਟ। ਤੇ ਗਾਹਕ ਅੱਜ ਨਾ ਰੌਲਾ ਇਹ ਆ ਵੀ ਨਾ ਟਰਾਲੀ ਕੋਈ ਕਿਤੇ ਖੜੀ ਹੈ, ਕੋਈ ਕਿਤੇ ਖੜੀ ਹੈ, ਕਿਉਂਕਿ ਕਣਕ ਜਿਹੜੀ ਇੱਧਰ ਆਈ ਵੀ ਆ ਤੇ ਮੈਨੂੰ ਲੱਗਦਾ ਬੋਰੀਆਂ ਲੋਡ ਜ਼ਰੂਰ ਆ, ਚੱਕਣ ਵਾਲੀਆਂ ਪਈਆਂ ਹਲੇ ਹਨਾ ਬੋਰੀਆਂ, ਤੇ ਉਹਦੇ ਕਰਕੇ ਕੋਈ ਟਰਾਲੀ ਕਿਤੇ ਜੇ ਖੜੀ ਹੈ, ਕੋਈ ਕਿਤੇ ਜੇ ਖੜੀ ਹੈ, ਪਰ ਹੈਗੇ ਆ ਬਾਈ ਜਾਣੀ 8, 9, 10 ਨਗ ਤਾਂ ਟੋਟਲ ਬਾਈ ਅੱਜ ਹੈਗੇ ਆ। ਬਿੱਟੂ ਟਹਿਲਪੁਰਾ, ਜਤਿੰਦਰ ਸਿੰਘ, ਗੁਰਚਰਨ ਸਿੰਘ ਭਰਾ, ਕੀ ਹਾਲ ਚਾਲ ਆ ਬਾਈ? ਉਹ ਠੀਕ ਠਾਕ ਹੈ ਜੀ। ਪਹਿਲਾਂ ਜਾਲੀ ਵਾਲੀ ਤੂੜੀ ਵੇਹਨੇ, ਜਾਲੀ ਵਾਲੀ ਟਰਾਲੀ ਵਾਲੀਆਂ ਤੂੜੀਆਂ ਕਿੰਨੀਆਂ, ਕਿੰਨੇ ਨਗ? ਇੱਕ ਨਗ ਹੀ ਲੱਗਦਾ ਯਾਰ ਮੈਨੂੰ ਤਾਂ। ਜਿਹੜੀ ਜਾਲੀ ਵਾਲੀ ਤੂੜੀ ਆਈ ਇੱਕ ਬਾਈ, ਤੇ ਬਾਕੀ ਦੇ ਹੈਗੇ 7-8 ਨਗ। ਤੇ ਇੱਧਰ ਸਾਹਮਣੇ ਲੱਕੜ ਮੰਡੀ ਲੱਗਦੀ ਹੈ ਬਾਈ, ਉਹ ਉੱਧਰ ਲੱਕੜਾਂ ਦੀ ਬੋਲੀ ਹੋ ਜਾਣੀ ਮੇਰੇ ਹਿਸਾਬ ਨਾਲ 8:30 9 ਵਜੇ ਦੇ ਨੇੜੇ ਤੇੜੇ। ਤੁਹਾਨੂੰ ਦੱਸਿਆ ਹੀ ਆ ਵੀ ਉੱਧਰ ਮੰਡੀ ਜਿਹੜੀ ਭਰ ਗਈ ਹੈ ਕਣਕ ਕਰਕੇ, ਤੇ ਉਹਦੇ ਕਰਕੇ ਲੱਕੜ ਮੰਡੀ ਜਿਹੜੀ ਹੁਣ ਇੱਧਰ ਸਟਾਰਟ ਕਰਤੀ। ਇਹ ਟੈਂਪਰੇਰੀ ਆ, ਫੇਰ ਉੱਥੇ ਜਾ ਵੜਨਾ ਜਦੋਂ ਨੂੰ ਕਣਕ ਚੱਕੀ ਗਈ ਨਾ, ਉੱਧਰੋਂ ਵਿਹਲਾ ਹੋ ਗਿਆ ਕੰਮ, ਫੇਰ ਉੱਥੇ ਹੀ ਬਾਈ ਚੱਕ ਦੇਣਾ ਕੰਮ। ਤੇ ਆ ਸਾਹਮਣੇ ਬਾਈ ਹਰੇ ਪੱਠਿਆਂ ਦੀ ਇਹ 11 ਵਜੇ ਹੋਣੀ ਸੀ ਬੋਲੀ, ਬਾਈ ਪਹਿਲਾਂ ਆ ਗਿਆ। ਹੋਰ ਭਰਾ ਠੀਕ ਆ ਬਾਈ?
ਵਧੀਆ ਬਾਈ, ਇਹਨੂੰ ਵਿਚਾਰੇ ਨੂੰ ਪਤਾ ਨਹੀਂ ਹੋਣਾ ਬੋਲੀ ਤਾਂ ਉਧਰ ਉਹ।
ਹਾਂ, ਬੋਲੀ ਉੱਥੇ ਹੁੰਦੀ 11 ਵਜੇ ਹਨਾ। ਤੇ ਬਾਕੀ ਬੰਦੇ ਇਕੱਠੇ ਹੋਈ ਜਾਂਦੇ ਸਾਰੇ, ਤੇ ਦੇਖਦੇ ਅੱਜ ਰੇਟ ਰੂਟ ਕਿੰਨਾ ਜਾਂਦਾ। ਮੈਨੂੰ ਤਾਂ ਲੱਗਦਾ ਅੱਜ ਮਾਹੌਲ ਠੰਡਾ ਹੀ ਰਹੂਗਾ।
ਠੰਡਾ ਹੀ। ਕਣਕ ਵੀ ਬਹੁਤ ਘੱਟ ਗਈ ਅੱਜ, ਮੈਂ ਤੜਕੇ 4 ਵਜੇ ਦਾ ਉੱਠਿਆ।
ਅੱਛਾ।
ਤੇ ਟਰਾਲੀ ਜੀ ਆ 5 ਕੁ ਵਜੇ ਕੋਈ ਪੰਜ ਸੱਤ ਨਗ ਜੇ ਆਏ ਆ, ਕੋਈ 10, ਦੋ ਚਾਰ ਉਧਰ ਦੀ ਆ ਗਏ ਹੋਣੇ।
ਹਾਂ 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 ਹਾਂ।
ਕੋਈ ਗੇਟ ਦੋ ਹੀ ਖੁੱਲੇ ਆ ਕਣਕ ਨੂੰ।
ਹਾਂ, ਇਹ ਕਣਕ ਐਤਕੀ ਚੱਕੀ ਤਾਂ ਬਹੁਤ ਛੇਤੀ ਗਈ, ਪਰ ਇੱਥੇ ਕਿਵੇਂ ਭਰ ਗਈ ਇੰਨੀ ਮੰਡੀ, ਸਮਝ ਨਹੀਂ ਆਇਆ।
ਇਹ ਦੁਕਾਨਾਂ ਕਾਕੇ ਵੱਡੀਆਂ।
ਠੀਕ ਆ, ਇਹਨਾਂ ਦਾ ਮਾਲ ਜ਼ਿਆਦਾ ਹੋਊਗਾ ਨਾ।
ਬੇਲਾ ਰਾਮ, ਤੋਤਾ ਰਾਮ ਕਾ।
ਹਾਂ, ਉਹਨਾਂ ਦਾ ਮਾਲ ਆ ਗਿਆ।
ਪ੍ਰੇਮ ਠੇਕੇਦਾਰ ਦਾ, ਉਹ ਤਾਂ ਫੜ ਉੱਥੇ ਹੀ ਹੁੰਦਾ ਪੱਕਾ ਹੀ।
ਉਹਨਾਂ ਦਾ ਫਿਰ ਮਾਲ ਜ਼ਿਆਦਾ ਹੋਊਗਾ ਨਾ।
ਨਹੀਂ, ਉਹ ਉੱਥੇ ਦੁਕਾਨ ਤੇ ਲਾਉਂਦੇ ਨਹੀਂ, 11 ਨੰਬਰ ਦੁਕਾਨ ਆ ਉਹਨਾਂ ਦੀ।
ਠੀਕ ਆ, ਇੱਥੇ ਹੀ ਲਾਉਂਦੇ ਆ?
ਇਹ ਇੱਥੇ ਹੀ ਲਾਉਂਦੇ ਆ, ਝੋਨਾ ਹੋਵੇ, ਕਣਕ ਹੋਵੇ, ਇਹ ਫੜ ਇੱਥੇ ਰੱਖਦੇ ਆ।
ਸਹੀ ਆ।
ਆਪਦੀ ਦੁਕਾਨ।
ਆ ਵੀ ਊਂ ਤਾਂ ਇੰਨਾ ਤਾਂ ਨਹੀਂ ਅੰਦਰੋਂ ਮਾਲ ਖਾਲੀ ਪਈ ਆ ਮੰਡੀ ਦਾ, ਅੰਦਰੋਂ ਤਾਂ ਕੋਈ ਬਾਹਲਾ ਖਾਸ ਨਹੀਂ।
ਭਰਿਆ ਪਿਆ, ਮਾਲ ਚੱਕਣ ਵਾਲਾ ਹੀ ਆ।
ਹਾਂ, ਮਾਲ ਚੱਕੀ ਵੀ ਜਾਂਦੇ।
ਕਣਕ ਦਾ ਝਾੜ ਤਾਂ ਹੀ ਬਹੁਤ ਆ। ਇਹ ਨਾ ਮਿੱਲਾਂ ਦੇ ਵਿੱਚ ਸਿੱਧੀ ਨਹੀਂ ਗਈ।
ਝਾੜ ਝੂੜ ਬਈ ਐਤਕੀ ਹੈਗੇ ਆ 63, 64, 65 ਮਣ ਦੇ ਨੇੜੇ ਤੇ।
65 ਤੋਂ 60 ਤੋਂ 65 ਤੱਕ।
ਹਨਾ?
ਹਾਂ।
ਐਵੇਂ ਆਖਣ ਨੂੰ ਭਾਵੇਂ 75 ਆਖੀ ਜਾ, ਭਾਵੇਂ 80 ਆਖੀ ਜਾ, ਪਰ ਜਿਹੜੇ ਝਾੜ ਮਤਲਬ ਮੁੱਕ ਦੀ ਗੱਲ ਇਹ ਆ ਵੀ 57, 58 ਤੋਂ ਲੈ ਕੇ 65।
ਨੂੰ ਕਣਕ ਆਈ ਆ ਨਾ, ਤੇ ਉਹਦੇ ਮੈਂ ਮੁੰਡਿਆਂ ਨੂੰ ਦੱਸਤਾ, ਮੈਂ ਕਿਹਾ ਯਾਰ ਜਿਹੜੇ ਹਿਸਾਬ ਨਾਲ ਕਣਕ ਦਾ ਪਕਾ ਹੈ ਨਾ, 60 65 ਤੋਂ ਜਾਊਗੀ।
ਹਾਂ, ਕਣਕ ਮੋਟੀ ਐ ਐਤਕੀ।
ਮੈਨੂੰ ਕਹਿੰਦੇ ਯਾਰ ਨਹੀਂ, ਮੈਂ ਕਿਹਾ ਨਹੀਂ।
ਤੱਕ ਲਾ ਲਈ ਪੁਰਾਣੇ ਹਨਾ ਉਮਰਾਂ
ਹਾਂ, ਤੱਕ ਲਾ। ਹਾਂ,
ਆਈਡੀਆ ਬਣਾ ਲੈਂਦਾ ਬੰਦਾ।
ਬਾਪੂ ਦੀਆਂ।
ਸਾਡੇ ਇੱਕ ਬਜ਼ੁਰਗ ਹੁੰਦਾ
ਹਾਂ
ਜਿਹੜੀ ਇਹ ਕਣਕ ਦੀ ਬੱਲੀ ਭੋਰ ਕੇ ਦਾਣੇ ਗਿਣ ਲੈਂਦੇ ਆ, ਇੰਨੇ ਮਣ
ਸੀਗਾ ਤੇ ਅਸੀਂ ਨਾ ਛੋਟੇ ਬਾਈ,
ਹਾਂ,
ਅਸੀਂ ਨਾ ਉਹਦੇ ਨਾਲ ਤੁਰ ਫਿਰਦੇ ਹੁੰਦੇ ਸੀ, ਉਹਦੇ ਛੋਟੀ ਉਮਰ ਚ ਹੁੰਦੇ ਸੀ ਤੇ ਉਹ ਨਾ ਦਾਣੇ ਗਿਣ ਕੇ ਤੇ ਦੱਸ ਦਿੰਦਾ ਸੀਗਾ।
ਉਮਰਾਂ ਬਾਪੂ ਬਾਈ ਦੀਆਂ ਪੁਰਾਣੀਆਂ। ਹਾਂ, ਹਿਸਾਬ ਲਾ ਲੈਂਦਾ ਜੀ
ਵੀ ਇੰਨੇ ਮਣ ਨਿਕਲ,
ਹਾਂ ਵੀ ਇੰਨੇ ਇੰਨੀ ਝੜੂਗੀ।
ਇੰਨੀ ਮਣ
ਇੰਨੇ ਮਣ ਨਿਕਲੂ
ਹਾਂ,
ਝੜੂਗੀ।
ਕਣਕ, ਬੱਲੀਆਂ ਦੇ ਦਾਣੇ ਭੋਰ ਲਏ ਜਾਂਦੇ ਆ, ਭੋਰ ਕੇ ਦਾਣੇ ਉਹਦੇ ਚੋਂ ਵੀ ਜੇ
ਸਾਡੇ ਇੱਕ ਬੰਦਾ ਹੀ ਬਰੜਾ ਦੇ ਵਿੱਚੋਂ,
ਪਤਾ ਲੱਗ ਗਿਆ।
60 ਦਾਣੇ ਆ ਤਾਂ ਅਗਰ ਲੈ 60 ਮਣ ਨਿਕਲੂ।
ਹਾਂ,
ਸਾਡੇ ਇੱਕ ਬੰਦਾ ਹੀ ਮੈਂ ਮਾੜਾ ਮਾੜਾ ਵੇਖਿਆ ਉਹ, ਤੇ ਉਹ ਗੱਲਾਂ ਕਰਦੇ ਹੁੰਦੇ ਸੀਗੇ ਤੇ ਮੈਂ ਨਾ ਉਹਨੂੰ ਦੂਰੋਂ ਦੇਖਦਾ ਹੁੰਦਾ ਸੀਗਾ ਤੇ ਉਹ ਨਾ ਕਣਕ ਵੇਖ ਕੇ ਦੱਸ ਦਿੰਦਾ ਸੀਗਾ ਫਲਾਨੇ ਖੇਤ ਦੀ ਆ।
ਅੱਛਾ ਜੀ। ਹਾਂ ਹਾਂ, ਇੰਨੀ ਕਲਾਕਾਰੀ ਸੀ,
ਐਡੀ ਕਲਾਕਾਰੀ ਸੀ ਉਹ ਬੰਦੇ 'ਚ। ਹਾਂ।
ਨਹੀਂ, ਬਹੁਤ ਵਧੀਆ ਵੀ ਹੁਣ ਕਈ
ਕਈਆਂ ਨੇ ਹਿਸਾਬ ਆ ਜਾਂਦਾ ਬਾਈ।
ਹੂੰ ਹੂੰ
ਬੰਦੇ ਪਰਖੂ ਆ ਵੀ ਦਾਣੇ ਵੇਖ ਕੇ ਦੱਸ ਦੇਣਗੇ ਵੀ ਕਹਿਣਗੇ ਕਿਹੜੇ ਉਹ ਕੰਪਨੀ ਦੀ ਹੈ।
ਹਾਂ,
ਹਾਂ ਸਹੀ ਆ।
ਬਹੁਤ ਖਿਲਾੜੀ ਆ
ਐਤਕੀ ਕਣਕ ਚੱਕੀ ਬਹੁਤ ਛੇਤੀ ਗਈ।
ਕਣਕ। ਹਾਂ,
ਹਾਂ,
ਚੱਕੀ ਬਾਈ ਪਤਾ ਕੀ ਆ ਕਾਕੇ, ਚੱਕੀ
ਲੇਬਰ ਨਹੀਂ ਮਿਲਦੀ, ਨਹੀਂ ਤਾਂ ਚੱਕੀ ਜਾਣੀ ਸੀ, ਲੇਬਰ ਹੀ ਨਹੀਂ ਮਿਲਦੀ
ਲੇਬਰ ਹੈ ਨਹੀਂ, ਲੇਬਰ ਦਾ
ਇਹਦਾ
ਚੱਕਣ ਵਾਸਤੇ।
ਰੌਲਾ।
ਜਿਹੜੇ ਹਿਸਾਬ ਨਾਲ ਕਣਕ ਦਾ ਝਾੜ ਸੀ ਨਾ, ਤੇ ਜੇ ਇਹ ਮੇਰਾ ਖਿਆਲ ਆ ਵੀ ਆ ਸਾਰੀਆਂ ਮੰਡੀਆਂ ਮੁੰਡੀਆਂ ਬੰਦ ਹੋ ਜਾਣੀਆਂ, ਸੜਕ ਤੇ ਲੈ ਜਾਣੀ ਸੀ ਕਣਕ।
ਹਾਂ, ਪਰ ਅਸਲ 'ਚ ਨਾ ਬਾਈ ਤੁਹਾਨੂੰ ਮੈਂ ਸਹੀ, ਹਾਂ
50% ਕਣਕ ਨਾ ਮਿੱਲਾਂ 'ਚ ਗਈ ਆ ਸਿੱਧੀ।
ਹਾਂ ਬਾਈ, ਅਸਲ ਦੇ ਵਿੱਚ ਜਿੰਨਾ ਕਣਕ ਦਾ ਗਾਹਕ ਆ ਨਾ ਆਪਣੇ ਦੇਸ਼ 'ਚ ਐਤਕੀ, ਉਸ ਹਿਸਾਬ ਨਾਲ ਰੇਟ ਨਹੀਂ ਮਿਲਿਆ।
ਇਹ ਕਰਕੇ ਪਤਾ ਕੀ ਹੈ, ਇਹ ਜਿਹੜੀ ਕਣਕ ਆ ਨਾ ਖਿੱਲਰਦੀ ਬਹੁਤ ਆਈ। ਆਪਾਂ ਘਰਾਂ 'ਚ ਵੀ ਰੱਖਦੇ ਕਈ, ਹੁਣ ਜਿਹੜੇ ਮੋਟੇ ਜ਼ਿਮੀਂਦਾਰ ਆ ਜਿਹੜਾ ਅੱਜ ਤੱਕ ਝੋਨਾ ਰੱਖੀ ਬੈਠੇ ਆ ਤੇ ਉਹ ਕਣਕ ਵੀ ਰੱਖ ਸਕਦੇ ਆ।
ਹਾਂ ਹਾਂਜੀ, ਮੈਂ ਉਹੀ ਗੱਲ, ਜਿੰਨੀ ਖਿੱਚ ਐਤਕੀ ਕਣਕ ਨੂੰ ਬਣੀ ਆ ਨਾ, ਰੇਟ ਇਹਦਾ ਜੇ ਅੰਤਰਰਾਸ਼ਟਰੀ ਦਿੱਲੀ ਦੁੱਲੀ ਮੰਡੀ ਦੇ ਵਿੱਚ 2700 2800 ਨੂੰ ਵਿਕੀ ਜਾਂਦੀ ਆ।
ਹਾਂ। ਹੂੰ ਇਹ ਤਾਂ ਜੇ ਕਿਤੇ ਆਪਣੇ ਮੈਂ ਇੱਕ ਦੋ ਮਿੱਲਾਂ ਹੋਰ ਲੱਗ ਗਈਆਂ ਨਾ ਤੇ ਮੰਡੀ 'ਚ ਕਣਕ ਆਉਣੀ ਨਹੀਂ।
ਹਾਂ, ਮੰਡੀ 'ਚ ਕਣਕ ਆਉਣੀ ਨਹੀਂ। ਸਹੀ ਆ,
ਹਾਂ,
ਸਿੱਧਾ ਲਾਈ ਜਾਂਦੇ ਲੋਕ।
ਸਿੱਧਾ ਹੀ।
ਮੈਂ ਤਾਂ ਇੱਕ ਗੱਲ ਆ ਨਾ ਵੀ ਤੁਸੀਂ ਸਿੱਧੀ ਨਾ ਲਾਓ, ਮੰਡੀ 'ਚ ਵੇਚੋ, ਭਾਵੇਂ ਤੁਸੀਂ ਮੰਡੀ 'ਚ ਪ੍ਰਾਈਵੇਟ ਵੇਚ ਲਓ ਯਾਰ।
ਪਤਾ ਕੀ ਹੈ, ਇਹ ਜਾਂਦੀ ਆੜ੍ਹਤੀਆਂ ਦੇ ਥਰੂ ਹੀ ਆ
ਹਾਂ ਬਸ, ਉੱਥੇ ਇੱਥੇ ਖਰਚਾ ਨਹੀਂ ਪੈਂਦਾ।
ਇੱਥੇ। ਹਾਂ, ਇਹ ਆੜ੍ਹਤੀਆਂ ਦੇ ਥਰੂ ਹੀ ਜਾਂਦੀ ਆ।
ਮੈਂ ਤਾਂ ਬਾਈ ਕਿਸਾਨ ਵੀਰੋ, ਮੈਂ ਤਾਂ ਹਾਂ ਹਾਂ
ਇੱਥੋਂ ਕੱਲ੍ਹ ਟਰਾਲੀਆਂ ਮੁੜ ਕੇ ਗਈਆਂ ਤੇ ਲੈਂਦੀ ਆੜ੍ਹਤੀਆਂ ਦੇ ਥਰੂ ਫਿਰ।
ਹਾਂ, ਚਲੋ ਕਰਾਂ ਦੀ ਬਾਈ, ਆ ਜਾਓ ਕਰਾਂ ਦੀ, ਵੇਖੀਏ ਬੋਲੀ ਬਾਈ, ਬੋਲੀ ਸਟਾਰਟ ਹੋ ਗਈ, ਫੇਰ ਕਰਦੇ ਆ ਬਾਕੀ ਦੀਆਂ ਗੱਲਾਂ ਬਾਤਾਂ। ਟਾਈਮ ਹੋ ਗਿਆ ਜਿਹੜਾ 6 ਵੱਜ ਗਏ ਤੇ 58 ਮਿੰਟ ਬਾਈ। ਇਧਰੋਂ ਕਰਦੇ ਸ਼ੁਰੂ ਤੇ ਕਿੱਧਰੋਂ ਕਰਦੇ ਆ? ਲਓ ਬਾਈ ਆ ਗਿਆ। ਕਿਵੇਂ ਕੇਵਲਾ ਆ ਗਿਆ? ਕੱਲ ਜ਼ਰੂਰੀ ਕੰਮ ਪੈ ਗਿਆ ਯਾਰ, ਕੱਲ ਫਿਰ ਗੈਰ ਹਾਜ਼ਰੀ ਲਾਉਣੀ ਪੈ ਗਈ ਮੈਨੂੰ।
ਚਲੋ ਕੰਮ ਵੀ ਕਰਨੇ ਆ।
ਹਾਂ ਜੀ,
ਹਾਂ ਹਾਂ ਹਾਂ।
ਹੋ ਗਿਆ ਟਾਈਮ? 6:59 ਹੋ ਗਏ, 1 ਮਿੰਟ ਰਹਿ ਗਿਆ। ਉਹਨੇ ਤੂੜੀ ਤਾੜੀ ਚੈੱਕ ਕਰੋ, ਮੋਇਸਚਰ ਚੈੱਕ ਕਰੋ ਕਿਵੇਂ ਆ।
ਯਾਦ ਆ 12 ਕਿ 13।
ਹਾਂ।
ਇੱਕ ਮਿੰਟ ਪਿੱਛੇ।
ਹੈਂ?
ਇੱਕ ਮਿੰਟ ਪਿੱਛੇ ਬੱਗੂ ਗਲ ਪੈ ਗਿਆ ਮੇਰੇ।
ਸਹੀ ਆ ਫਿਰ, ਜਿਹੜਾ ਟਾਈਮ ਟਾਈਮ ਹੀ ਹੈ ਕਿ ਨਹੀਂ?
ਨਵੀਂ ਆ ਬਾਈ ਉਹ ਨਵੀਂ ਆ, ਤੂੰ
ਨਹੀਂ ਨਹੀਂ, ਪੁਰਾਣੀ ਆ, ਪੁਰਾਣੀ।
ਉਹ ਕਹਿੰਦਾ ਨਵੀਂ ਆ, ਪੁਰਾਣੀ ਆ, ਹੈ ਪੁਰਾਣੀ ਹਾਂ।
ਪੁਰਾਣੀ ਪੁਰਾਣੀ।
ਪੁਰਾਣੀ ਹੈ, ਨਵੀਂ ਹੈ।
ਲੱਗੀ ਤਾਂ ਪੁਰਾਣੀ ਮੈਨੂੰ ਪੁੱਛਿਆ ਤਾਂ ਹੈ ਨਾ। ਪੁਰਾਣੀ ਥੋੜੀ ਬੋਲੋ ਵੀ ਆਈ ਨਿਕਲੂ ਸਾਰੀ। ਬੋਲੋ ਜੀ। 250 ਰੁਪਿਆ, 250 ਰੁਪਿਆ, 55, 60, 70, 75, 80, 85, 90, 95, 300, 5। ਹਾਂ ਬਈ, 10, 310 ਰੁਪਏ। ਬੋਲਾਂ ਬਾਈ ਕਿਨੇ? 310 ਰੁਪਏ ਬਈ।
ਲੈ ਬਾਈ, ਵੇਖ ਭਰਾ, ਲੈ ਬਾਈ, ਸ਼ੁਰੂਆਤੀ ਰੇਟ ਆ ਬਾਈ ਜਿਹੜਾ 310 ਰੁਪਏ ਲੱਗਿਆ ਤੇ ਹਾਲੇ ਦੇਖਦੇ ਆ ਬਾਕੀ ਜਿਵੇਂ ਜਿਵੇਂ ਬੋਲੀ ਗਾਂਹ ਵੱਧਦੀ ਆ, ਗਾਂਹ ਵਾਲੀ ਅਗਲੀ ਟਰਾਲੀ ਤੇ ਆਉਂਦੀ ਆ, ਅਗਲੀ ਟਰਾਲੀ ਤੇ ਆਉਂਦੀ ਆ ਤੇ ਰੇਟ ਬਾਈ ਜਿਹੜਾ ਕਿੰਨਾ ਰਹਿੰਦਾ ਜੀ। ਇਹ ਪੁਰਾਣੀ ਤੂੜੀ ਸੀਗੀ ਬਾਈ ਜਿਹੜੀ 300 ਤੇ 10 ਰੁਪਏ ਵਿਕਦੀ ਹੈ ਨਾ। ਨਵੀਂ ਤੂੜੀ ਦਾ ਰੇਟ ਵੀ ਦੱਸਾਂਗੇ, ਜਾਲੀ ਵਾਲੀ ਖੁੱਲੀ ਤੂੜੀ ਦਾ ਰੇਟ ਵੀ ਦੱਸਾਂਗੇ, ਪੰਡਾ ਵਾਲੀ ਦਾ ਵੀ ਦੱਸਾਂਗੇ ਬਾਈ। ਆ ਜਾ ਕਰਾਂ ਦੇ ਕੇਵਲਾ।
ਹਾਂ ਬਈ, ਆਹ ਨਿਸ਼ਾਨੀ ਦੇ ਵਿੱਚ ਮਸ਼ੀਨ ਐਨ ਬਣਾਉਂਦੀ, ਹੜੰਬਾ ਐ ਕੁਤਰਾ ਕਰਕੇ ਕੁੰਡੀ ਬਣਾ ਦਿੰਦਾ।
ਸਹੀ ਹੈ ਜੀ। ਅੱਗੇ ਆਉਂਦੀ ਜ਼ਿਆਦੇ ਇਹੋ ਜਿਹੀ ਹੁੰਦੀ ਸੀ, ਹੁਣ ਤਾਂ ਹੁਣ ਇਹੋ ਜਿਹੀ ਹਾਂ, ਉਧਰ ਜਾਵੜੀ।
ਕੋਈ ਨਹੀਂ, ਸਾਡੇ ਕੋਲੇ ਆ।
ਲਾ ਬਈ ਬੋਲੀ ਇੱਧਰ ਜਾਵੜੀ।
300, 300, 5, 10, 350 ਯਾਰ, 350, 350। ਹਾਂਜੀ, 54, 60 ਰੁਪਏ, 65, 65 ਰੁਪਏ, 70 ਰੁਪਏ, 75, 80, 85, 90, 95, 400, 400। ਬੋਲਣਾ ਬਾਈ ਕਿਨੇ? 400 ਰੁਪਏ।
ਲਾ ਬਾਈ, 400 ਰੁਪਈਏ ਨੂੰ। ਲੈ ਬਈ, ਪਹਿਲੀ ਟਰਾਲੀ ਵਿਕੀ ਸੀ ਜਿਹੜੀ ਹੈ ਨਾ 300 ਦੇ ਨੇੜ ਤੇੜ ਸੀਗੀ ਤੇ ਦੂਜੀ ਟਰਾਲੀ ਵਿਕ ਗਈ ਬਈ 400 ਰੁਪਈਏ ਨੂੰ। ਲੈ ਬਈ, ਸਿਰਾ ਰੇਟ ਅੱਜ ਬਣ ਗਿਆ ਜੀ 400 ਰੁਪਈਏ ਤੇ ਨਾਲੇ ਸੀਜ਼ਨ ਚੱਲੀ ਜਾਂਦਾ, ਤੁਸੀਂ ਲਾ ਲਓ ਹਿਸਾਬ ਕਿਤਾਬ ਮੰਡੀ ਦੇ ਵਿੱਚ ਰੇਟ ਜਿਹੜਾ 400 ਪੰਡਾ ਵਾਲੀ ਤੂੜੀ ਦਾ ਬਾਈ ਜਿਹੜਾ ਚੱਲ ਗਿਆ ਜੀ। ਆਜੋ ਕਰਾ ਦੇ ਅਗਲੀ ਟਰਾਲੀ ਬਾਈ।
ਇਹ ਪੁਰਾਣੀ ਸੀਗੀ ਤੂੜੀ ਹੜੰਬੇ ਵਾਲੀ। ਹਾਂ, ਹੜੰਬਾ, ਹੜੰਬਾ।
ਹੜੰਬਾ 400 ਗਿਆ। ਕੱਲ ਵਾਲੀ ਭੇਜ ਦੂੰਗਾ।
ਹੜੰਬੇ ਦੀ ਜਾਂਦੀ ਹੈ ਫਿਰ 400।
ਠੀਕ ਹੈ, ਠੀਕ ਹੈ, ਚੰਗਾ। ਠੀਕ ਹੈ, ਠੀਕ ਹੈ, ਚੰਗਾ ਜੀ। ਕਿਹਦੀ ਆ ਬਾਈ ਨਵੀਂ? ਬੋਲੋ ਬਾਈ।
ਹੜੰਬਾ ਰੀਪਰ ਦੀ ਮਿਕਸ।
ਹਾਂਜੀ, 250 ਰੁਪਿਆ, 55, 60, 65, 70, 75, 80, 85, 285, 90, 95, 300, 5, 10, 15, 315, 20, 25, 30, 330 ਰੁਪਏ। ਬੋਲਣਾ ਬਾਈ ਨੇ 330 ਰੁਪਏ।
ਲਿਖ ਬਈ 330।
ਲੈ ਬਾਈ, 330 ਰੁਪਏ ਹੜੰਬੇ ਦੀ ਤੂੜੀ ਹੈ ਜਿਹੜੀ ਬਾਈ 400 ਰੁਪਏ ਵਗ ਗਈ ਆ। ਇਹ ਹੜੰਬਾ ਤੇ ਰੀਪਰ ਮਿਕਸ ਜਾਣੀ 330 ਰੁਪਏ ਬਾਈ। ਇਹ ਵਿੱਚ ਵਿੱਚ ਹੜੰਬੇ ਦੀ ਸੀ, ਵਿੱਚ ਵਿੱਚ ਮਿਕਸ ਜੀ ਸੀ ਹਨਾ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ, ਜਾਲੀ ਵਾਲੀ ਖੁੱਲੀ ਤੂੜੀ ਦਾ ਰੇਟ ਵੇਖਦੇ ਆ ਬਾਈ।
ਉਹ ਮੰਤਰਾ
ਲੈ ਬਈ ਆ ਖੁੱਲੀ ਤੂੜੀ ਆ ਗਈ, ਜਾਲੀ ਵਾਲੀ ਟਰਾਲੀ ਨਵੀਂ ਐਨ।
ਚੱਲੂਗੀ।
ਯਾਰ ਕੱਲ ਇਹ ਦਿਨੇ ਪਾ ਯਾਰ, ਕਿਵੇਂ ਕਰੀਏ?
ਕਿੱਥੇ?
ਉੱਥੇ ਇਹਦੀ
ਕੌਣ ਲਾ ਗਿਆ?
ਇਹੀ ਲਾ ਕੇ ਆਈ।
ਉਹਦਾ ਫੋਨ ਆਇਆ, ਉਹਦਾ ਦੋ ਭੇਜ ਦਿਓ।
ਚਲੋ
ਬੋਲੋ ਬਾਈ। ਅੱਬਾ ਪੰਜ ਚੁਕਾਏਗਾ? ਪੰਜ ਚੁਕਾਉਂਗਾ ਨਾ? ਪਿੱਛੇ ਮੁੜ ਕੇ ਰੌਲਾ ਪੈਂਦਾ ਜਾ ਕੇ। ਪੰਜ ਚੁਕਾਊਗਾ ਬਾਈ। ਬੋਲੋ ਬੋਲੋ ਬੋਲੋ।
ਆਖਰੇ 200।
200, 5, 10, 15, 20, 25, 30, 35, 40, 45, 245, 250, 55, 255, 60, 65, 265 ਰੁਪਏ। ਬੋਲਣਾ ਕਿ ਨਾ? 265 ਰੁਪਏ ਜੀ।
ਲੈ ਬਾਈ, ਇਹ ਹੋ ਗਿਆ ਬਾਈ 265 ਰੁਪਏ। ਖੁੱਲੀ ਤੂੜੀ ਸੀਗੀ ਤੇ ਜਾਣੀ ਨਵੀਂ ਤੂੜੀ ਜਾਲੀ ਵਾਲੀ ਹਨਾ, ਤੇ 265 ਰੁਪਏ। ਪੰਡਾਂ ਵਾਲੀ ਤੂੜੀ ਦਾ ਰੇਟ ਥੋੜਾ ਜ਼ਿਆਦਾ ਰਹਿੰਦਾ ਬਾਈ, ਕਿਉਂਕਿ ਲਾਹੁਣੀ ਕਰਨੀ ਸੌਖੀ ਹੁੰਦੀ ਹੈ, ਅਗਲਾ ਵੀ ਖੇਚਲ ਜੀ ਕਰਦਾ ਹਨਾ, ਵੀ ਅਗਲਾ ਕਹਿੰਦਾ ਯਾਰ ਛੇਤੀ ਕੰਮ ਨਿਬੜੂਗਾ। ਤੇ ਜਿਹੜੀ ਖੁੱਲੀ ਤੂੜੀ ਆ ਜਾਂਦੀ ਆ ਉਹਦਾ ਰੇਟ ਥੋੜਾ ਘੱਟ ਜਾਂਦਾ ਬਾਈ। ਆ ਜਾਓ ਕਰਾਂ ਦੀ ਲਾਸਟ ਤਿੰਨ ਨਗ ਰਹਿ ਗਏ ਬਾਈ।
ਉਹ ਪੈ ਗਈ ਟਰਾਲੀ ਹੋਰ ਉੱਥੇ ਪੈ ਗਈਆਂ ਟਰਾਲੀਆਂ ਹੋਰ।
ਬੋਲੋ ਜੀ। 250 ਰੁਪਿਆ, 55, 60, 65, 70, 75, 80, 85, 90, 95, 300, 5, 10, 15, 20, 25, 325, 30, 35, 35, 40, 340 ਬੋਲਾਂਗੇ ਨਾ? 340 ਰੁਪਏ ਬਾਈ ਜੀ।
ਲੈ ਬਾਈ, 340 ਰੁਪਏ ਨੂੰ ਜਿਹੜੀ ਆਹ ਵੈਗੀ, ਵਧੀਆ ਤੂੜੀ ਸੀ ਬਾਈ, ਘੈਂਟ ਕੁਆਲਿਟੀ, 300 ਤੇ 40 ਰੁਪਏ। ਦੋ ਨਗ ਰਹਿ ਗਏ ਬਾਈ, ਲਾਸਟ ਵਾਲੇ ਦੋ ਨਗ ਜੀ।
ਬੋਲੋ ਜੀ, 250 ਰੁਪਿਆ, 250, 55, 60, 65, 70, 75, 80, 85, 90, 290। ਬੋਲਾਂ ਬਾਈ ਕਿੰਨੇ? 290 ਰੁਪਏ।
ਲੈ ਬਾਈ, 290 ਰੁਪਏ ਜਿਹੜੀ ਆਹ ਵੈਗੀ ਆ। ਮੋਟਾ ਹਿਸਾਬ ਲਾ ਲਓ ਬਾਈ ਤੁਸੀਂ ਵੀ ਜੇ ਮੰਨ ਕੇ ਚੱਲੋ ਵੀ ਜਾਲੀ ਵਾਲੀ ਟਰਾਲੀ ਦਾ ਰੇਟ 250 ਤੋਂ ਲੈ ਕੇ ਤੁਸੀਂ ਮੋਟਾ ਹਿਸਾਬ ਲਾ ਲਓ ਵੀ ਅੱਜ ਜਿਹੜੀ 400 ਰੁਪਏ ਤੱਕ ਤੂੜੀ ਵਿਕੀ ਆ ਔਨ ਐਵਰੇਜ। ਜਿਹੜੀ ਤੂੜੀ ਦਾ ਰੇਟ ਕੀ ਦੱਸੀਏ ਹੁਣ ਯਾਰ, ਇੱਕ ਬਾਹਲੀ ਜਾਣੀ ਜਾਲੀ ਵਾਲੀ ਟਰਾਲੀ ਵਾਲੀ ਤੂੜੀ ਜਿਹੜੀ ਬਾਹਲੀ ਉਹ ਰਹਿ ਗਈ ਥੱਲੇ ਹਨਾ, ਤੇ ਜਿਹੜੀ ਹੜੰਬੇ ਦੀ ਤੂੜੀ 400 ਰਹਿ ਗਈ। ਤੇ ਜੇ ਆਮ ਗੱਲ ਕਰੀਏ ਜਿਹੜੀ ਪੰਡਾਂ ਵਾਲੀ ਤੂੜੀ ਦਾ ਰੇਟ ਜਿਹੜਾ ਬਾਈ 325, 300, 350 ਦੇ ਨੇੜੇ ਤੇੜੇ ਚੱਲੀ ਜਾਂਦਾ ਭਰਾ। ਆ ਜਾਓ ਕਰਾਂ ਦੀ ਬਾਈ।
ਪੁਰਾਣੀ ਤੂੜੀ ਬਹੁਤ ਵਧੀਆ ਯਾਰ, ਇਹ ਤਾਂ ਖਾਣੀਆਂ ਬਹੁਤ।
ਪੁਰਾਣੀ ਤੂੜੀ।
ਪੁਰਾਣੀ ਹੈ। ਹਾਂ, ਚੁੱਪ ਕਰ ਜਾ। ਹਾਂ, ਗਿੱਲੀ ਗੁੱਲੀ ਤਾਂ ਨਹੀਂ ਬਾਈ?
ਬਾਈ ਜਮਾਂ ਨਹੀਂ ਗਿੱਲੀ, ਜਮਾਂ ਸੁੱਕੀ ਹੋ ਗਈ। ਜੇ ਗਿੱਲੀ ਹੋਵੇ ਤਾਂ ਅਸੀਂ ਵਾਪਸ ਕਰਾਂਗੇ। ਮਾੜੀ, ਇਹ ਮਾੜੀ ਮੋਟੀ ਨਿਕਲੂਗੀ, ਕੋਈ ਚੱਕਰ ਨਹੀਂ ਗੀ, ਠੀਕ ਹੈ। ਹਾਂ, ਤੂੜੀ ਇਦੂੰ ਤਾਂ ਵੀ ਵਧੀਆ ਪਈ ਹੈ।
ਹਾਂ, ਜੰਟਾ ਕੰਟਾ ਕੋਈ ਨਹੀਂ ਆਇਆ ਅੱਜ। ਲਓ ਮੰਦਰ ਨੂੰ ਲੈ ਆ।
ਕਾਲੀ ਜ਼ਰੂਰ ਆ।
ਉਹ ਜਾ ਭਰਾਵਾ, ਤੂੜੀ ਲਾਹ ਕੇ ਆਉਂਦਾ ਰੋਜ਼ ਉਹ। ਜਾ ਮੰਦਰਾ।
ਲੈ ਜਾ ਉਹਨੂੰ, ਲੈ ਜਾ। ਉਹ ਜਾ ਜੰਟ ਜਾ ਵੜ। ਉਹ ਲਾਇਆ ਲੱਗ ਜਾ।
ਉਹ ਕੋਈ ਨਹੀਂ, ਉਹ ਬੰਦਾ ਉਹ ਹੀ ਆ। ਹਾਂ, ਤੂੰ ਕਰਦੇ ਸਿੱਧਾ, ਖੜ ਜਾ, ਕੋਈ ਨਹੀਂ।
ਬੰਦਾ ਗੁੱਸਾ ਕਰ ਗਿਆ ਤਾਂ ਮੈਂ ਜਾਂਦੀ ਨਹੀਂ ਇਹਦੇ ਨਾਲ, ਬੰਦਾ ਹੀ ਜਾਂਦੇ।
ਨਹੀਂ, ਸਹੀ ਗੱਲ ਹੈ ਯਾਰ।
ਚਲੋ, ਕਰੋ ਕਰੋ।
ਬੋਲੋ।
ਉਹ 250 ਦਿੰਦੇ ਆ, 250 ਮੇਰੀ ਜਾ ਅੰਦਰ।
ਜਾ ਵੜਾ, ਜਾ ਵੜਾ ਮੰਦਰਾ।
ਅੰਕਲ ਰੱਖ ਕੁਛ।
ਚੱਲ ਰੱਖ ਲੈ 150 ਰੁਪਏ।
150।
ਪੰਜ।
55, 55, 155।
55, 60, 65, ਹਾਂ ਬਈ, 70, 75, ਦਾਣੇ ਤੋਂ ਬਿਨਾਂ ਖਾ ਜਾਣਗੀਆਂ। 75, ਹਾਂ ਬਈ, 80, 85, 90, 95, 200, 200 ਬੋਲਣਾ ਬਾਈ ਕਿਤੇ? 200 ਰੁਪਏ ਬਾਈ।
ਲੈ ਬਾਈ, 200 ਰੁਪਈਏ ਨੂੰ। ਇਹ ਬਾਈ ਤੂੜੀ ਦੀ ਕੁਆਲਿਟੀ ਥੋੜੀ ਜਿਹੀ ਉਹੋ ਜਿਹੀ ਸੀ ਹਨਾ, ਤਾਂ ਕਰਕੇ ਰੇਟ ਜਿਹੜਾ ਘਟ ਗਿਆ। ਤੇ ਨਹੀਂ ਤਾਂ ਰੇਟ ਜਿਹੜਾ ਆਪਣਾ ਅੱਜ ਚੱਲਿਆ ਬਾਈ 250 ਤੋਂ ਲੈ ਕੇ ਤੇ 350 ਰੁਪਈਏ ਜਿਹੜਾ ਸਿਰਾ ਰੇਟ, 400 ਰੁਪਈਏ ਸਿਰਾ ਰੇਟ ਚੱਲਿਆ। ਹੜੰਬੇ ਵਾਲੀ ਤੂੜੀ ਜੇ ਆਪਾਂ ਛੱਡ ਦਈਏ 400 ਰੁਪਈਏ ਤੇ 350 ਔਨ ਐਵਰੇਜ ਤੂੜੀ ਜਿਹੜੀ ਵਿਕੀ ਆ ਬਾਈ। ਤੁਸੀਂ ਇੱਕ ਹਿਸਾਬ ਲਾਓ ਵੀ ਜਿਹੜੀ ਤਾਂ ਖੁੱਲੀ ਤੂੜੀ ਆਉਂਦੀ ਆ ਬਾਈ, ਉਹਦਾ ਰੇਟ ਘਟਦਾ ਜੀ ਹਨਾ ਨਵੀਂ ਤੂੜੀ ਦਾ, ਕਿਉਂਕਿ ਉਹ ਲਾਹੁਣੀ ਕਰਨੀ ਔਖੀ ਹੁੰਦੀ ਆ, ਉਹ ਰਹਿ ਜਾਂਦੀ ਆ 250, 240, 60, 70 ਦੇ ਨੇੜੇ ਤੇੜੇ। ਜਿਹੜੀ ਚੰਗੀ ਤੂੜੀ ਆਉਂਦੀ ਹੈ ਜੀ, ਪੰਡਾਂ ਵਾਲੀ ਤੂੜੀ ਆਉਂਦੀ ਆ, ਪੁਰਾਣੀ ਤੂੜੀ ਆਉਂਦੀ ਆ, ਉਹਦਾ ਰੇਟ ਹੋ ਜਾਂਦਾ ਜੀ 350, 340, 50, 60। ਜਿਹੜੀ ਪੰਡਾਂ ਵਾਲੀ ਤੂੜੀ ਨਵੀਂ ਆਉਂਦੀ ਆ, ਉਹਦਾ ਰੇਟ ਹੋ ਜਾਂਦਾ ਜੀ 310, 20, 30, ਇੱਥੋਂ ਕੁ ਤੱਕ। ਜਾਣੀ ਪੁਰਾਣੀ ਤੂੜੀ ਦਾ ਰੇਟ 20-30 ਰੁਪਈਏ ਤੇਜ਼ ਰਹਿੰਦਾ ਜੀ। ਜੇ ਸਾਫ਼ ਤੂੜੀ ਆਉਂਦੀ ਆ, ਵਧੀਆ ਤੂੜੀ ਆਉਂਦੀ, ਨਵੀਂ ਤੂੜੀ ਦਾ 20-30 ਰੁਪਈਏ ਥੋੜਾ ਜਿਹਾ ਘੱਟ ਰਹਿੰਦਾ। ਤੇ ਜੇ ਜਾਲੀ ਵਾਲੀ ਤੂੜੀ ਆਉਂਦੀ ਹੈ, ਜਾਲੀ ਵਾਲੀ ਟਰਾਲੀ ਵਾਲੀ ਤੂੜੀ ਆਉਂਦੀ ਆ, ਉਹਦਾ ਰੇਟ ਦਾ ਫਰਕ ਸਿੱਧਾ ਹੀ ਬਾਈ 70-80 ਰੁਪਈਏ ਦਾ ਪੈ ਜਾਂਦਾ ਹਨਾ। ਇਹ ਰੇਟ ਜਿਹੜੇ ਮਿੱਤਰੋ ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੇ ਚੱਲੀ ਨੇ, ਕਿਉਂਕਿ ਤਰ੍ਹਾਂ ਤਰ੍ਹਾਂ ਦੀ ਤੂੜੀ ਆਉਂਦੀ ਆ ਬਾਈ, ਕੋਈ ਕੁੱਪ ਵਾਲੀ ਵੀ ਆਉਂਦੀ ਆ, ਕੋਈ ਬਾਹਰ ਦੀ ਤੂੜੀ ਆਉਂਦੀ ਆ, ਦੂਜੀ ਨਾਰਮਲ, ਕੋਈ ਅੰਦਰ ਦੀ ਤੂੜੀ ਆਉਂਦੀ ਆ ਨਾ। ਸੋ ਅੱਡੋ ਅੱਡ ਤੂੜੀ ਦੇ ਰੇਟ ਆ ਜੀ। ਤੇ ਜਿਹੜਾ ਅੱਜ ਹੜੰਬੇ ਵਾਲੀ ਤੂੜੀ ਦਾ ਰੇਟ ਜਿਹੜਾ ਸਭ ਤੋਂ ਸਿਰਾ ਗਿਆ 400 ਰੁਪਈਏ ਬਈ, ਮੁੱਕ ਦੀ ਗੱਲ ਹੀ ਇਹ ਆ। ਤੇ ਇੱਥੇ ਲਿਖ ਦਈਏ ਆਪਾਂ 400 ਤੇ 23 ਅਪ੍ਰੈਲ 2025। ਸੋ ਬਈ ਜਿਹੋ ਜਿਹੀ ਤੂੜੀ ਆਉਂਦੀ ਆ, ਜਿਹੋ ਜਿਹੀ ਕੁਆਲਿਟੀ ਆਉਂਦੀ ਆ ਨਾ, ਉਹ ਜਿਹਾ ਰੇਟ ਲੱਗਦਾ ਗਾ। ਕੋਈ ਬਾਹਲੇ ਥੱਲੇ ਰਹਿ ਜਾਂਦੀ ਜੇ ਕੁਆਲਿਟੀ ਡਾਊਨ ਹੋਵੇ ਤਾਂ ਕਈ ਵਾਰੀ ਹੜੰਬੇ ਵਾਲੀ ਤੂੜੀ ਵੇਖ ਲਓ 400 ਤੇ ਵੀ ਪਹੁੰਚ ਜਾਂਦੀ ਹੈ। ਇਹ ਕੁਆਲਿਟੀ ਦੇ ਸਿਰ ਤੇ ਮੈਟਰ ਕਰਦਾ, ਗਾਹਕ ਦੇ ਸਿਰ ਤੇ ਮੈਟਰ ਕਰਦਾ, ਗਾਹਕ ਕਿੰਨਾ ਕੁ ਆ। ਸੋ ਬਹੁਤ ਚੀਜ਼ਾਂ ਵੇਖਣੀਆਂ ਪੈਂਦੀਆਂ ਬਾਈ ਯਾਰ। ਸੋ ਬਾਕੀ ਜਿਹੜੇ ਪੁਰਾਣੇ ਜੁੜੇ ਆਪਣੇ ਨਾਲ, ਉਹਨਾਂ ਨੂੰ ਪਤਾ ਹੀ ਆ ਚੀਜ਼ਾਂ ਦਾ। ਮਨਕੀਰਤ ਭੁੱਲਰ, ਕੀ ਹਾਲ ਹੈ ਜੀ? ਚੀਮਾ ਸਾਹਿਬ ਜੀ ਬਾਈ, 2-3 ਦਿਨ live ਨਹੀਂ ਬਾਈ, 2-3 ਦਿਨ ਤਾਂ ਨਹੀਂ ਯਾਰ, ਕੱਲ ਹੀ ਨਹੀਂ live ਸੀਗੇ। ਤੇ ਬਾਕੀ ਦਾ ਅਜਮੇਰ ਸਿੰਘ ਭੁੱਲਰ ਰਤਨੜੀ ਸਮਾਣਾ, ਗੁੱਡ ਮਾਰਨਿੰਗ। ਜਗਸੀਰ ਜੱਗੀ ਬੁਢਲਾਡਾ ਏਰੀਆ ਚੋਂ, ਕੀ ਹਾਲ ਚਾਲ ਆ ਵੀਰ? ਤੇ ਲਖਵਿੰਦਰ ਸਿੰਘ ਦਿਓਲ। ਤੇ ਬਾਈ ਇੱਕ ਬੇਨਤੀ ਸਾਰੇ ਵੀਰਾਂ ਨੂੰ ਆ, ਜਿਨ੍ਹਾਂ ਦੇ ਪਿੰਡ ਤੂੜੀ ਕਣਕ ਦਾ ਨੁਕਸਾਨ ਹੋਇਆ ਹਨਾ, ਅੱਗ ਲੱਗੀ ਸੀਗੀ, ਆਪਣੇ ਪਿੰਡ ਵੀ ਲੱਗੀ ਹੈ। ਸੋ ਜੇ ਆਪਾਂ ਉਹਨਾਂ ਨੂੰ ਕਹਿ ਦਿੰਦੇ ਵੀ ਆਪਣਾ ਟਾਂਗਰ ਚੱਕ ਲਓ, ਤਾਂ ਵੀ ਯਾਰ ਬਣਾਈ ਥੋੜ੍ਹੀ ਜਿਹੀ ਹੈ ਨਾ, ਉਹਨਾਂ ਨੂੰ ਵਿਚਾਰਿਆਂ ਨੂੰ ਦੇਣੀ ਯਾਰ, ਕਿਉਂਕਿ ਨੁਕਸਾਨ ਬਹੁਤ ਹੋ ਗਿਆ ਪੈਸੇ ਦਾ, ਔਖੀ ਲੱਗਦੀ ਆ। ਮੈਂ ਤੁਹਾਨੂੰ ਇੱਕ ਵੀਰੋ ਸੁਝਾਅ ਦਿੰਨਾ, ਜਿਹੜੇ ਤੂੜੀ ਬਣਾਈ ਜਾਂਦੇ ਆ ਹਨਾ, ਹੁਣ ਤਾਂ ਖੇਤ ਤੋਂ ਆਪਣੇ ਮਸ਼ੀਨਾਂ ਲੱਗੀਆਂ ਹੀ ਆ ਬਾਈ, ਆਪਾਂ ਘਰੇ ਲਾਹੀ ਜਾਂਦੇ ਹੁੰਦੇ ਆ ਤੂੜੀ, ਮੰਡੀ ਲੈ ਕੇ ਆਈ ਜਾਂਦੇ ਹੁੰਦੇ। ਇੱਕ ਟਰਾਲੀ ਉਵੇਂ ਹੀ ਬਣੀ ਬਣਾਈ ਅਗਲੇ ਦੇ ਘਰੇ ਲਾ ਦਿਓ ਯਾਰ, ਹਨਾ। ਸਭ ਤੋਂ ਵਧੀਆ ਗੱਲ, ਕਿੰਨਾ ਕੁ ਫਰਕ ਪੈ ਜਾਊਗਾ? ਕੁਝ ਵੀ ਨਹੀਂ ਫਰਕ ਪੈਣ ਲੱਗਿਆ। ਆਪਣਾ ਤਾਂ ਸੁਝਾਅ ਇਹੀ ਆ, ਕਿਉਂਕਿ ਆਪਾਂ ਵੀ ਕਿਤੇ ਨਾ ਕਿਤੇ ਚਲੋ ਟਾਂਗਰ ਦੇ ਦਿੰਦੇ ਆ। ਸਾਰੇ ਵੀਰ ਭਰਾ ਬਹੁਤ ਜ਼ਿਆਦਾ ਵਧੀਆ ਟਾਂਗਰ ਦੇਈ ਜਾਂਦੇ ਆਪਣੇ ਪਿੰਡ ਵੀ, ਹਨਾ। ਤੇ ਪਰ ਟਾਂਗਰ ਵਾਲੇ ਨੂੰ ਵੀ ਉਹਨਾਂ ਨੂੰ ਬਣਾਈ ਵਗੈਰਾ ਤੁਹਾਨੂੰ ਪਤਾ ਵੀ ਬਹੁਤ ਮਹਿੰਗੀ ਪੈ ਜਾਣੀ ਆ ਯਾਰ, ਨੁਕਸਾਨ ਹੁਣੇ ਹੁਣੇ ਹੋ ਕੇ ਹਟਿਆ ਵਿਚਾਰਿਆਂ ਦਾ ਕਣਕ ਦਾ ਨਾ ਬਾਈ। ਸੋ ਚੰਗੀ ਸੋਚ ਆ ਸਾਰਿਆਂ ਦੀ ਵੀ, ਕਹਿੰਦੇ ਬਾਈ ਸਾਰੇ ਆਪਣੇ ਖੇਤੋਂ ਬਣਾ ਲਓ, ਆਪਣੇ ਖੇਤੋਂ ਬਣਾ ਲਓ, ਕੋਈ ਚੱਕਰ ਨਹੀਂ। ਪਰ ਇੱਕ ਵੀਰੋ ਬੇਨਤੀ ਇਹ ਵੀ ਜੇ ਆਪਾਂ ਤੂੜੀ ਬਣਾਈ ਜਾਂਦੇ ਆ, ਕਿਸੇ ਦੇ ਮਸ਼ੀਨ ਲੱਗੀ ਆ, ਤੇ ਜੇ ਆਪਾਂ 10 ਟਰਾਲੀਆਂ ਤੂੜੀ ਦੀਆਂ ਬਣਾਈਆਂ, ਇੱਕ ਟਰਾਲੀ ਉਵੇਂ ਹੀ ਬਣੀ ਤਣੀ ਅਗਲੇ ਦੇ ਘਰੇ ਲਾ ਦਿਓ, ਉਹਦੇ ਨਾਲ ਉਹਦੇ ਵਰਗੀ ਰੀਸ ਹੀ ਨਹੀਂ ਬਾਈ ਯਾਰ, ਹਨਾ। ਸੋ ਆਪਣਾ ਸੁਝਾਅ ਇਹੀ ਆ ਵੀਰ ਭਰਾ। ਅੰਗਰੇਜ਼ ਔਲਖ, ਕੀ ਹਾਲ ਚਾਲ ਆ? ਬਾਕੀ ਕਣਕ ਆਪਣੇ ਪਿੰਡ ਵੀ ਇਕੱਠੀ ਕਰੀ ਜਾਂਦੇ। ਕੱਲ੍ਹ ਮੈਂ ਵੀਡੀਓ ਵੀ ਪਾਈ ਸੀ ਪਿੰਡ ਢੱਲਵਾਂ 'ਚ, ਬਹੁਤ ਵਧੀਆ। ਆਪਣੇ ਨਾ ਜਿਵੇਂ ਸਰਪੰਚ ਸਾਹਿਬ ਹੋ ਗਏ, ਰਾਜੂ ਢਿੱਲੋਂ ਹੋ ਗਏ ਬਾਈ, ਚੇਅਰਮੈਨ ਹੋ ਗਏ ਸੁਖਜੀਤ ਢਿੱਲਵਾਂ ਨਾ, ਸਾਰੇ ਫਰੀਦਕੋਟ ਜ਼ਿਲ੍ਹੇ ਦੇ। ਉਹਨਾਂ ਨੇ ਸਰਕਾਰ ਤੋਂ ਮੁਆਵਜ਼ੇ ਦੀ ਗੱਲ ਤਾਂ ਕਰਨੀ ਕਰਨੀ ਆ, ਚਲੋ ਉਹ ਕਿੰਨਾ ਆਉਣਾ ਉਹ ਬਾਅਦ ਦੀਆਂ ਗੱਲਾਂ ਹੁੰਦੀਆਂ, ਕਿਉਂਕਿ ਦਵਾਈ ਦੀ ਤਾਂ ਮਰੀਜ਼ ਨੂੰ ਹੁਣ ਲੋੜ ਆ, ਹਨਾ। ਉਹ ਭਾਵੇਂ 2 ਮਹੀਨੇ ਲੱਗ ਜਾਣ, 3 ਮਹੀਨੇ ਲੱਗ ਜਾਣ, ਪਰ ਜਿਹੜਾ ਮਰੀਜ਼ ਇੱਥੇ ਐਮਰਜੈਂਸੀ ਹੁਣ ਹਸਪਤਾਲ 'ਚ ਪਿਆ, ਉਹਨੂੰ ਐਮਰਜੈਂਸੀ ਦਵਾਈ ਦੀ ਤਾਂ ਹੁਣੇ ਲੋੜ ਆ। ਸੋ ਉਹ ਦਵਾਈ ਕਿਵੇਂ ਮਿਲੂਗੀ ਬਾਈ? ਆਪਾਂ ਸਾਰਿਆਂ ਦੇ ਸਹਿਯੋਗ ਨਾਲ। ਸਰਕਾਰ ਨੇ ਪਤਾ ਨਹੀਂ ਕੀ ਪ੍ਰੋਸੈਸ ਹੁੰਦਾ, ਕਿੰਨਾ ਟਾਈਮ ਲੱਗੇ ਕੀ ਨਹੀਂ। ਆਪਣਾ ਨਾ ਇਹ ਚੀਜ਼ਾਂ ਸਰਪੰਚੀ ਤੋਂ ਪਹਿਲਾਂ ਜਿਵੇਂ ਮੰਨ ਕੇ ਚਲੋ ਵੀ ਉਹ ਕਲੱਬ ਬਣਿਆ ਹੋਇਆ ਸੀ, ਮਹੰਤ ਜਰਨੈਲ ਕਲੱਬ, ਉਹਨਾਂ ਦੇ ਇਹ ਚੀਜ਼ਾਂ ਨੂੰ ਸਾਈਡ ਤੇ ਰੱਖ ਦਈਏ, ਆਪਾਂ ਆਪਦੀਆਂ ਪੋਸਟਾਂ ਸਾਈਡ ਤੇ ਰੱਖ ਦਈਏ, ਚੇਅਰਮੈਨ ਵੀ ਆਂਦਾ ਕੋਈ ਚੱਕਰ ਨਹੀਂ ਹੈ ਨਾ। ਤੇ ਪਿੰਡ ਲੈਵਲ ਦੇ ਉੱਤੇ ਜਾਣੀ ਬਹੁਤ ਵਧੀਆ ਕੰਮ ਜਿਹੜੇ ਕਰ ਰਹੇ ਆ। ਅੱਜ ਟਰਾਲੀ ਵੀ ਲੱਗਣੀ ਆਪਣੇ ਪਿੰਡ, ਟਰਾਲੀਆਂ ਵੀ ਲੱਗਣੀਆਂ, ਦੋ ਟਰਾਲੀਆਂ ਲੱਗਣੀਆਂ, ਸਾਰੇ ਕਣਕ ਇਕੱਠੀ ਕਰਾਂਗੇ, ਹਨਾ। ਤੇ ਬਾਕੀ ਜਿਹੜੀ ਹੋਰ ਕੋਈ ਪੈਸੇ ਦੀ ਸੇਵਾ ਕਰਨੀ ਚਾਹੁੰਦਾ ਉਹ ਵੀ, ਹਨਾ, ਆਪਣੇ ਪਿੰਡ ਆਖਿਆ ਹੋਇਆ ਬਾਈ ਨੂੰ ਵੀ ਕਰ ਸਕਦਾ, ਸਿੱਧੀ ਦੇ ਦਿਓ ਭਾਵੇਂ ਅਗਲੇ ਦੇ ਹੈਲਪ ਯਾਰ, ਸਿੱਧੀ ਕਰ ਦਿਓ। ਤੇ ਆਪਾਂ ਨੂੰ ਐਂ ਆ ਵੀ ਨੁਕਸਾਨ ਦੀ ਯਾਰ ਪੂਰਤੀ ਕਰ ਸਕੇ, ਪੂਰਾ ਤਾਂ ਨਹੀਂ ਕਰ ਸਕਦੇ। ਤੇ ਸਾਰੇ ਪਿੰਡਾਂ ਦੇ ਵਿੱਚ ਹੀ ਇਹ ਚੀਜ਼ ਹੋਣੀ ਚਾਹੀਦੀ ਆ ਬਾਈ ਯਾਰ, ਸਾਰੇ ਪਿੰਡਾਂ ਦੇ ਵਿੱਚ ਹੀ ਜਿੱਥੇ ਜਿੱਥੇ ਵੀ ਮਤਲਬ ਨੁਕਸਾਨ ਹੋਇਆ, ਸਾਰਾ ਪਿੰਡ ਨਾਲ ਹੀ ਖੜ੍ਹ ਜਾਓ ਯਾਰ ਬਾਈ ਯਾਰ, ਕੋਈ ਨਹੀਂ ਤੇਰੇ ਨਾਲ ਖੜ੍ਹਿਆ, ਪਰ ਦੁੱਗਣਾ ਹੌਸਲਾ ਹੋ ਜਾਂਦਾ ਨਾ ਆਪਣੇ ਭਰਾ ਨੂੰ। ਸੋ ਆਪਦੇ ਸਰਕਾਰੀ ਅਹੁਦਿਆਂ ਤੋਂ ਪਾਸੇ ਹਟ ਕੇ ਤੇ ਇਹ ਚੀਜ਼ ਪਿੰਡ ਲੈਵਲ ਤੇ, ਪਿੰਡ ਦਾ ਏਕਾ ਬਣਾ ਕੇ ਪਿੰਡ ਲੈਵਲ ਤੇ ਇਹ ਚੀਜ਼ ਜ਼ਰੂਰ ਕਰਿਆ ਕਰੋ ਬਈ ਸਾਰੇ, ਚਾਹੇ ਉਹ ਕਿਸੇ ਵੀ ਅਹੁਦੇ ਤੇ ਹੋਣ ਯਾਰ। ਕਈ ਬੰਦੇ ਬਹੁਤ ਵਧੀਆ ਚੰਗੇ ਵੀ ਹੈਗੇ ਆ। ਪੰਜਾਬ ਪੁਲਿਸ ਨੇ ਵੀ ਐਤਕੀ ਮਦਦ ਕੀਤੀ ਆ, ਆਪਣੇ ਪਿੰਡ ਆਏ ਸੀ ਡਿਪਟੀ ਸਾਹਿਬ ਵੀ, ਤੇ ਉਹਨਾਂ ਨੇ ਵੀ ਯਾਰ 15-15 ਹਜ਼ਾਰ ਰੁਪਈਆ ਦੇ ਕੇ ਗਏ ਆ। ਵੇਖ ਲਓ, ਕਈਆਂ ਦੀ ਇੰਨਾ ਐਂ ਹੁੰਦਾ ਯਾਰ ਅਗਲੇ ਨੂੰ ਵੀ ਯਾਰ ਕਿਤੇ ਨਾ ਕਿਤੇ ਵੀ ਜੇ ਚਾਰ ਪੈਸੇ ਬਣਦੇ ਆਪਾਂ ਨੂੰ ਤੇ ਚੱਲ ਯਾਰ ਪੁੰਨ ਖਾਤੇ ਲੱਗ ਜਾਣ। ਕਹਿੰਦਾ ਮੈਂ ਅੱਗ ਵੇਖੀ ਜੋ ਸਾਹਮਣੇ, ਕਹਿੰਦਾ ਮੇਰਾ ਯਾਰ ਕਾਲਜਾ ਵਲੂੰਧਰਿਆ ਗਿਆ ਬਾਈ। ਕਹਿੰਦੇ ਡਿਪਟੀ ਸਾਹਿਬ ਨੇ ਕਹਿੰਦੇ ਅਸੀਂ ਤਾਂ ਵੈਸੇ ਤਾਂ ਕਹਿੰਦੇ ਵੀ ਸ਼ਹਿਰ ਤੋਂ ਬਿਲੋਂਗ ਕਰਦੇ, ਸ਼ਹਿਰ 'ਚ ਰਹਿੰਦੇ, ਸਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਪਰ ਜਦੋਂ ਉੱਤੇ ਅੱਗ ਬੁਝਾਉਣ ਗਏ ਕਹਿੰਦੇ ਯਾਰ ਵੇਖਿਆ ਕਿ ਇੰਨਾ ਮਾੜਾ ਹਾਲ ਵੀ ਅੱਗ ਵੱਧਦੀ ਤੁਰੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ, ਹਨਾ।
ਤੇ ਪਰ ਹਿੰਮਤ ਨਹੀਂ ਛੱਡੀ ਕਿਸੇ ਨੇ ਯਾਰ, ਕਿਉਂਕਿ ਸਾਰੇ ਗਾਂਹ ਵੱਧ ਵੱਧ ਕੇ ਟਰੈਕਟਰਾਂ ਦੇ ਗੇੜੇ ਲਾਉਂਦੇ ਸੀ, ਪਰ ਕਿੱਥੇ ਵੱਸ ਚੱਲਦਾ ਬਾਈ ਯਾਰ, ਇੰਨੀ ਹਵਾ ਦੇ ਵਿੱਚ ਨਹੀਂ ਗੱਲ ਬਣਦੀ ਉਹ ਵਾਲੀ। ਸੋ ਸਾਰਿਆਂ ਨੇ ਐਤਕੀ ਹੈਲਪ ਕੀਤੀ ਆ ਤੇ ਜਿਹੜੇ ਵੀਰ ਭਰਾ ਕਰਨੀ ਚਾਹੁੰਦੇ ਆ, ਡਾਇਰੈਕਟ ਹੈਲਪ ਕਰ ਦਿਓ ਬਾਈ ਜਾ ਕੇ ਅਗਲੇ ਦੇ। ਜੇ ਆਪਾਂ ਕੋਈ ਕਿਸੇ NGO ਨੂੰ ਜਾਂ ਕਿਤੇ ਹੋਰ ਆਪਾਂ ਆਪਦਾ ਦਸਵੰਧ ਕੱਢਦੇ ਜਾਂ ਕਿਤੇ ਵੀ, ਐਤਕੀ ਮੇਰਾ ਵੀਰ ਭਰਾ ਸਿੱਧਾ ਅਗਲੇ ਦੇ ਘਰੇ ਜਾ ਕੇ ਉਹਨੂੰ ਹੈਲਪ ਕਰ ਦਿਓ ਤੇ ਇਹਦੇ ਵਰਗੀ ਰੀਸ ਨਹੀਂ ਬਾਈ ਪਿੰਡ ਪਿੰਡ ਦੇ ਵਿੱਚ। ਮਨਕੀਰਤ ਭੁੱਲਰ ਭਾਜੀ, ਕੀ ਹਾਲ ਚਾਲ ਹੈ? ਠੀਕ ਆ ਬਾਈ ਜੀ, ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ। ਦੋ ਤਿੰਨ ਦਿਨਾਂ ਤੋਂ ਸਬਜ਼ੀ ਮੰਡੀ ਦੀ ਵੀਡੀਓ ਤਾਂ ਨਹੀਂ ਆ ਰਹੀ ਵੀਰ, ਆਪਾਂ ਪਿੰਡ ਦਾ ਸਹਿਯੋਗ ਨਾਲ ਦੇਈ ਜਾਂਦੇ ਹਾਂ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੁੰਦਾਗਾ। ਕੱਲ ਵੀ ਸੋ ਅਸੀਂ ਰਾਮਸਰ ਪਿੰਡ ਗਏ ਸੀਗੇ ਤੇ ਇੱਕ ਮਿੰਟ ਕੈਮਰਾ ਚਲਾ ਦਈਏ। ਸੋ ਕਈ ਵੀਰ ਭਰਾ ਪੁੱਛੀ ਜਾਂਦੇ ਆ ਵੀ ਬਾਈ ਸਬਜ਼ੀ ਮੰਡੀ ਦੀ ਵੀਡੀਓ ਨਹੀਂ ਆਉਂਦੀ। ਇੱਥੇ ਚਲੋ ਕੰਮ ਛੇਤੀ ਨਿਬੜ ਜਾਂਦਾ, ਸਬਜ਼ੀ ਮੰਡੀ ਦੀ ਜੋ ਵੀਡੀਓ ਬਣਾਉਂਦੇ ਆ ਐਡਿਟ ਕਰਕੇ 11-12 ਵੱਜ ਜਾਂਦੇ ਆ ਬਾਈ, ਹਨਾ। ਕੱਲ ਵੀ ਜਿਵੇਂ ਰਾਮਸਰ ਗਏ ਸੀ ਅਸੀਂ, ਕੋਠੇ ਰਾਮਸਰ, ਕਿੰਦਾ ਢਿੱਲੋਂ ਸਰਪੰਚ ਬਾਈ ਨੇ ਬਹੁਤ ਯੋਗਦਾਨ ਰਿਹਾ ਵਧੀਆ। ਕੱਲ ਵੀਡੀਓ ਵੀ ਪਾਈਆਂ ਆਪਾਂ ਤੇ ਤੁਸੀਂ ਵੀ ਲਾਈਕ ਬਹੁਤ ਕੀਤੀਆਂ, ਫੇਸਬੁੱਕ ਤੇ ਰੀਲਾਂ ਪਾਈਆਂ। ਤੇ ਅੱਜ ਆਪਣੇ ਪਿੰਡ ਹੀ ਕਣਕ ਇਕੱਠੀ ਕਰਨੀ ਆ, ਸੋ ਆਪਾਂ ਨਾਲ ਲੱਗੇ ਹੋਏ ਆ ਜੀ। ਸੋ ਉਹਦੇ ਕਰਕੇ ਟਾਈਮ ਥੋੜਾ ਘੱਟ ਮਿਲਦਾ ਬਾਈ, ਉਹਦੇ ਕਰਕੇ ਹਨਾ। ਬਾਹਲੀਆਂ ਵੀਡੀਓ ਤਾਂ ਨਹੀਂ ਪਾਉਂਦੀਆਂ, ਤਾਂ ਨਹੀਂ ਪਾਈਦੀਆਂ ਯਾਰ, ਵੀ ਹਨਾ ਵੀਡੀਓ ਪਾਉਣ ਨੂੰ ਤਾਂ ਆਪਾਂ ਬਣਾ ਕੇ ਪਾ ਦਈਏ ਸਾਰੀਆਂ, ਇੱਕ ਦੋ ਵੀਡੀਓ ਬਣਾ ਲਈਦੀਆਂ, ਬਾਹਲੀਆਂ ਤਾਂ ਨਹੀਂ ਪਾਈਦੀਆਂ, ਅਗਲਾ ਪਤਾ ਦਿਮਾਗ 'ਚ ਅਗਲੇ ਦੇ ਕੀ ਗੱਲ ਆਉਂਦੀ, ਖੁਣੀ ਇਹ ਵੀਡੀਓ ਬਣਾਉਣ ਦੇ ਖਾਤਰ ਫਿਰਦੇ ਜਾਂ ਕਿਵੇਂ ਵੀ ਫਿਰਦੇ, ਆਪਾਂ ਨੂੰ ਉਹ ਚੀਜ਼ ਨਾਲ ਮਤਲਬ ਹੀ ਹੈ ਨਹੀਂ ਯਾਰ। ਨਹੀਂ ਆਪਾਂ ਵੀਡੀਓ ਬਣਾ ਬਣਾ ਪਾਈ ਜਾਈਏ ਵਾਧੂ ਹਨਾ। ਸੋ ਆਪਣਾ ਹੁੰਦਾ ਕੰਮ ਵੀ ਚੱਲ ਮੇਨ ਅਗਲੇ ਦਾ ਯਾਰ ਬਾਈ ਜਿਹੜਾ ਨੁਕਸਾਨ ਹੋਇਆ ਉਹਦੀ ਪੂਰਤੀ ਹੋ ਜੇ, ਤੇ ਲੋਕਾਂ ਦੇ ਦਿਮਾਗ 'ਚ ਵੀ ਨਾ ਇਹ ਗੱਲ ਜਾਵੇ ਯਾਰ ਖੁਣੀ ਇਹ ਵੀਡੀਓ ਬਣਾਉਣ ਨੂੰ ਫਿਰਦੇ, ਖੁਣੀ ਊਂ ਹੀ ਤੁਰੇ ਫਿਰਦੇ ਨਾ, ਜੋ ਵੀ ਹੈ ਯਾਰ, ਕਿਉਂਕਿ ਲੋਕਾਂ ਦੀ ਮਾਨਸਿਕਤਾ ਬਹੁਤ ਹੁਣ ਖੜੀ ਆ ਭਰਾਵਾ, ਕੀ ਕਰੀਏ। ਹੋਰ ਸ਼ੇਰੂ ਆ ਪੁੱਤ, ਅੰਗਰੇਜ਼ ਔਲਖ, ਅਜੈ ਬਰਾੜ ਬਾਈ, ਕੀ ਹਾਲ ਚਾਲ ਆ? ਬਿੱਟੂ ਟਹਿਲਪੁਰਾ ਠੀਕ ਠਾਕ ਆ। ਇੱਕ ਬਾਈ ਨੇ ਵਿੱਚ ਕਮੈਂਟ ਕੀਤਾ ਸੀਗਾ, ਸਾਰੀ ਕਣਕ ਵਾਲੇ, ਗੁਰਿੰਦਰ ਸਿੱਧੂ ਸਾਹਿਬ, ਸਾਰੀ ਕਣਕ ਵਾਲੇ ਵੀਰਾਂ ਵਾਸਤੇ ਫ੍ਰੀ ਟਾਂਗਰ ਸਾਹਿਬ ਸਿੱਧੂ ਅਲਗੋਨ ਕੋਠੀ, ਕਿਆ ਬਾਤ ਹੈ ਜੀ। ਜਸਕਰਨ ਸਿੰਘ ਆਂਦੇ ਵੀ ਜਿਨ੍ਹਾਂ ਦਾ ਕਣਕ ਨੁਕਸਾਨ ਹੋਇਆ ਵੀਰ ਭਰਾ, ਫ੍ਰੀ ਟਾਂਗਰ ਰੱਖਿਆ 70 ਕਿੱਲੇ, ਬਹੁਤ ਵਧੀਆ ਸੋਚ ਹੈ ਜੀ। ਅੰਗਰੇਜ਼ ਔਲਖ, ਰਾਜਵਿੰਦਰ ਧਾਲੀਵਾਲ ਬਾਈ, ਕਮੈਂਟ ਬਹੁਤ ਆਏ ਪਏ ਆ, ਤੁਸੀਂ ਬਹੁਤ ਪਿਆਰ ਦਿੰਦੇ ਆ, ਸੋ ਸਾਰੇ ਕਮੈਂਟ ਪੜ੍ਹੇ ਨਹੀਂ ਜਾਣੇ ਬਾਈ ਯਾਰ, ਬਹੁਤ ਪਿਆਰ ਦਿੰਦੇ ਰਹੋ ਬਾਈ ਆਈਂ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ ਜੀ।